ਅਸੀਂ ਇਹ ਜਿਹੜਾ ਪਾਣੀ ਆ ਇਹਨੂੰ ਘੱਟ ਤੋਂ ਘੱਟ ਵੀਹ ਜਾਂ ਤਿੰਨ ਸੌ ਫੁੱਟ ਨੀਵਾਂ ਕਰ ਲਈਏ, ਚਾਰ ਸੌ ਫੁੱਟ ਡਾਊਨ ਕਰ ਲਈਏ। ਇਹ ਸਿਰੇ ਤੇ ਲਿਜਾ ਕੇ ਬੈਠੇ ਰਹਿੰਦੇ ਆ, ਸੋਲਾਂ ਸੌ ਤੇ ਬੈਠੇ ਰਹਿੰਦੇ ਆ ਜਾਂ ਤੇਰਾਂ ਸੌ ਤੇ ਬੈਠੇ ਰਹਿੰਦੇ ਆ। ਇੱਕ ਸੌ ਫੁੱਟ ਪਾਣੀ ਵਰਤਦੇ ਸਾਲ ਦੇ ਵਿੱਚ, ਤੇ ਸਾਨੂੰ ਇਹ ਹਜ਼ਾਰਾਂ ਲੱਖਾਂ ਕਿਊਸਕ ਪਾਣੀ ਛੱਡ ਕੇ ਤੇ ਸਾਨੂੰ ਇਹ ਬਰਬਾਦ ਕਰਦੇ ਆ ਜੀ। ਉਹ ਤੇ ਏਸੀਆਂ 'ਚ ਬੈਠ ਕੇ ਜੀ ਉੱਥੇ ਬੈਠੇ ਆਰਡਰ ਕਰ ਦਿੰਦੇ, ਏਸੀਆਂ 'ਚ ਬੈਠੇ, ਉਹ ਗਰਾਊਂਡ ਲੈਵਲ ਤੇ ਆਣ ਕੇ ਥੋੜੀ ਕੋਈ ਦੇਖਦਾ ਜੀ। ਜੇ ਗਰਾਊਂਡ ਲੈਵਲ ਤੇ ਆਣ ਕੇ ਦੇਖਣ ਤੇ ਇਹ ਇਹਨੂੰ ਦਰਿਆ ਦਾ ਜਿਹੜਾ ਖਾਲਿਆ ਚਾਹੀਦਾ ਬਈ, ਇਹਦੇ ਵਿੱਚੋਂ ਮਿੱਟੀ ਚੱਕਣੀ ਚਾਹੀਦੀ ਆ ਜੀ।
ਫੌਜ ਦੇ ਦੋ ਟਰੱਕ ਆ ਗਏ ਆ, ਇੱਕ ਜਿਪਸੀ ਲੈ ਕੇ ਆਏ ਨਾਲ, ਉਹ ਬੇੜੀਆਂ ਨਾਲ ਭਰੀ ਹੋਈ ਆ।
ਹਾਂ, ਅੱਛਾ ਜੀ, ਹਾਂ। ਸੁਲਤਾਨਪੁਰ ਲੋਧੀ ਦੇ ਨਾਲ Satluj ਦਰਿਆ ਦੀ ਵੀ ਮਾਰ ਪੈ ਰਹੀ ਆ। ਅਸੀਂ ਇਸ ਟਾਈਮ ਖੜੇ ਆ ਨਲ ਗੱਟਾ ਮੰਡੀ ਕਾਸੂ ਪਿੰਡ ਦੇ ਕੋਲ ਖੜੇ ਆ, ਜਿੱਥੇ ਕਿ Satluj ਦਰਿਆ ਆਪਣੇ ਤੇਵਰ ਦਿਖਾ ਰਿਹਾ। ਲਗਾਤਾਰ ਉਸ ਦਾ ਪਾਣੀ ਵੱਧ ਰਿਹਾ ਔਰ ਫੌਜ ਵੀ ਇੱਥੇ ਆ ਕੇ Alert ਕਰ ਦਿੱਤਾ ਕਿ ਆਪਣੇ ਪਸ਼ੂ ਡੰਗਰ ਘਰਾਂ ਦੇ ਵਿੱਚੋਂ ਕੱਢ ਲਓ। ਮੇਰੇ ਬੈਕ ਸਾਈਡ ਤੇ ਤੁਸੀਂ ਦੇਖਦੇ ਗੱਟਾ ਮੰਡੀ ਕਾਸੂ ਪਿੰਡ ਦੇ ਡੰਗਰ ਇੱਥੋਂ ਲਿਜਾ ਰਹੇ ਆ ਔਰ ਫੌਜ ਇੱਥੇ ਪਹੁੰਚ ਚੁੱਕੀ ਆ ਕਿ ਇੱਥੋਂ ਆਪਣਾ ਉਹਨਾਂ ਨੇ Alert ਕਰਤਾ ਕਿ ਪਾਣੀ ਬਹੁਤ Satluj ਦੇ ਵਿੱਚ ਵਧਣ ਡਿਆ, ਜਿਸ ਕਰਕੇ ਲਾਗੇ ਲਾਗੇ ਪਿੰਡਾਂ ਨੂੰ ਉਠਾਉਣਾ ਸ਼ੁਰੂ ਕਰ ਦਿੱਤਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਔਰ ਮੇਰੇ ਨਾਲ ਖਾਲਸਾ ਜੀ, ਖਾਲਸਾ ਜੀ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਖਾਲਸਾ ਜੀ, ਬਹੁਤ ਹੀ ਕਿਸਾਨ ਡੁੱਬ ਗਏ, ਫਸਲਾਂ ਡੁੱਬ ਗਈਆਂ, ਕੀ ਕਹਿਣਾ ਤੁਹਾਡਾ ਜੀ?
ਬੜਾ ਹੀ ਨੁਕਸਾਨ ਹੋਇਆ ਬਹੁਤ। ਸਾਡਾ ਕਹਿਣਾ ਫਸਲਾਂ ਬਹੁਤ ਡੁੱਬ ਗਈਆਂ, ਗੌਰਮੈਂਟ ਨੇ ਸਾਨੂੰ ਬਹੁਤ ਡੋਬਿਆ, ਇ- ਇਸੇ ਤਰ੍ਹਾਂ ਡੋਬਿਆ, ਗਲਤੀ ਨਾਲ ਡੋਬਿਆ ਉਹਨਾਂ ਨੇ ਆਪਦੀ ਨਾਲ ਡੋਬਿਆ। ਤੇ ਕੋਈ ਅੱਗੇ ਨਹੀਂ ਸੀ ਇੰਨਾ ਆਇਆ, ਅੱਗੇ ਨਹੀਂ ਆਇਆ ਸੀਗਾ।
ਹਾਂ
ਤੇ ਬੱਚੇ ਨਿੱਕੇ ਨਿੱਕੇ ਪਸ਼ੂ, ਬਹੁਤ ਔਖਾ ਵਾ। ਹਾਂ, ਤੇ ਗੌਰਮੈਂਟ ਦੀ ਇਹ ਪਾਲਿਸੀ ਆ, ਇੰਨਾ ਇੰਨਾ ਹਰ ਇੱਕ ਨਹਿਰ ਵੀ ਤੋੜ ਕੇ ਸਾਡੇ ਅ, ਵੱਲ ਨੂੰ ਪਾਤੀ।
ਹੂੰ
ਖੱਤਿਆਂ 'ਚੋਂ ਅਸੀਂ ਹੁਣ ਕਿੱਥੇ ਜਾਈਏ? ਕੋਈ ਨਾ ਘਰ ਨਾ ਘਾਟ, ਨਾ ਕੋਈ ਪੈਲੀ ਨਾ ਬੰਨਾ ਕੋਈ, ਅ, ਸਾਰੇ ਪਾਣੀ ਪਾਣੀ ਦਿਸੀ ਜਾਂਦਾ।
ਮਾਤਾ, ਬੇਘਰ ਹੋ ਜਾਂਦੇ ਆ, ਬੱਚੇ ਛੱਡਣੇ ਪੈ ਜਾਂਦੇ ਆ, ਪਸ਼ੂ ਡੰਗਰ ਲਿਜਾਣੇ ਪੈਂਦੇ ਆ, ਘਰ ਛੱਡਣੇ ਪੈਂਦੇ ਆ, ਬਹੁਤ ਔਖਾ ਜੋ ਜਿਹਦੇ ਨਾਲ ਬੀਤਦੀ ਆ ਉਹਨੂੰ ਪਤਾ।
ਹਾਂ ਹਾਂ ਹਾਂ, ਬੱਚੇ ਬੱਚੇ ਕਿਤੇ, ਹਾਂ, ਉਹਨੂੰ ਹੀ ਪਤਾ। ਹਨ ਕਹਿੰਦੇ ਬਸ ਇਹ ਹੀ ਆ ਵੀ ਸਾਡੀ ਕੋਈ ਮਦਦ ਕਰਨ, ਸਾਨੂੰ ਕੋਈ ਦੇ- ਦੇਖਣ, ਇਸ ਸਮੇਂ ਕੋਈ ਆ ਕੇ ਦੇਖਣ ਸਾਡੇ ਨਾਲ ਕੀ ਹੋ ਰਿਹਾ।
ਹਾਂ, ਕੀ ਕਹਿਣਾ? ਹਾਂ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਜੀ
ਲਗਾਤਾਰ ਲੋਕ ਘਰਾਂ ਦੇ ਵਿੱਚੋਂ ਬੇਘਰ ਹੋ ਰਹੇ ਨੇ, ਪਸ਼ੂ ਲਿਜਾ ਰਹੇ ਨੇ, Alert ਕਰ ਦਿੱਤਾ, ਫੌਜ ਵੀ ਪਹੁੰਚ ਗਈ ਆ ਕਿ ਲਾਗੇ ਲਾਗੇ ਬੰਨ੍ਹ ਦੇ ਲਾਗਿਓਂ ਚੁਕਾ ਰਹੇ ਨੇ ਲੋਕਾਂ ਨੂੰ, ਘਰਾਂ ਚੋਂ ਭੇਜ ਰਹੇ ਨੇ।
ਸਰ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਜੀ ਆਇਆਂ ਨੂੰ ਵੀ ਤੁਸੀਂ ਸਾਡੀ ਆਵਾਜ਼ ਜਿਹੜੀ ਆ ਲੋਕਾਂ ਤੱਕ ਪਹੁੰਚਾ ਰਹੇ ਹੋ। ਦੂਸਰੀ ਗੱਲ ਇਹ ਜੀ, ਇਹ Flood ਜਿਹੜਾ ਆਇਆ ਜੀ, ਇਹ ਪਲਾਨ Flood ਆ ਜੀ। ਚਲੋ ਮੀਂਹਾਂ ਦੀ ਜਿਹੜੀ ਕੁਦਰਤ ਦੀ ਮਾਰ ਆ ਉਹ ਤਾਂ ਜੀ ਹੈਗੀ ਹੈਗੀ ਆ, ਪਰ ਜਿਹੜਾ ਬਾਰਿਸ਼ ਵਾ ਜਾਂ ਜਿਹੜੇ ਪਾਣੀ ਛੱਡੇ ਜਾ ਰਹੇ ਆ, ਇਹ ਪਲਾਨ ਕਰਕੇ ਛੱਡੇ ਜਾ ਰਹੇ ਆ ਜੀ। ਪਲਾਨ ਕਰਨ ਦਾ ਮਤਲਬ ਇਹ ਆ ਜੀ, ਜਿਹੜਾ ਪੌਂਗ ਡੈਮ ਆ ਉਹਦੀ ਜਿਹੜੀ ਕਪੈਸਿਟੀ ਆ ਜੀ ਤੇਰਾਂ ਸੌ ਅੱਸੀ ਨੱਬੇ ਤੱਕ ਦੀ ਆ। ਸਾਰੇ ਸਾਲ ਦੇ ਵਿੱਚ ਜਿਹੜਾ ਪਾਣੀ ਭਾਖੜਾ ਦੇ ਵਿੱਚੋਂ ਜਾਂ ਪੌਂਗ ਡੈਮ ਦੇ ਵਿੱਚੋਂ ਸੌ ਫੁੱਟ ਪਾਣੀ ਵਰਤਿਆ ਜਾਂਦਾ ਜੀ ਸਾਰੇ ਸਾਲ ਦੇ ਵਿੱਚ। ਤੇ ਫਸਲਾਂ ਬਰਬਾਦ ਕਰਨ ਵਾਸਤੇ, ਲੋਕਾਂ ਦੀ ਤਬਾਹੀ ਕਰਨ ਵਾਸਤੇ ਤੇ ਸੌ ਫੁੱਟ ਪਾਣੀ ਜਿਹੜਾ ਉਹ ਦੋ ਸੌ ਫੁੱਟ ਨੀਵਾਂ ਕੀਤਾ ਜਾ ਸਕਦਾ, ਤਿੰਨ ਸੌ ਫੁੱਟ ਨੀਵਾਂ ਕੀਤਾ ਜਾ ਸਕਦਾ ਪਾਣੀ ਜਿਹੜਾ ਜਦੋਂ ਬਾਰਿਸ਼ ਦਾ ਪਾਣੀ ਆਵੇ ਤੇ ਉਦੋਂ ਉਹਨੂੰ ਸਟੋਰੇਜ ਕੀਤਾ ਜਾਵੇ। ਹੁਣ ਕੀ ਗੱਲ, ਸਾਰੇ ਲੋਕਾਂ ਨੂੰ ਇਸ ਗੱਲ ਦਾ ਪਤਾ ਸੀ, ਛੇ ਮਹੀਨੇ ਤੋਂ ਜਾਂ ਤਿੰਨ ਚਾਰ ਮਹੀਨੇ ਤੋਂ ਪਤਾ ਸੀ ਵੀ ਐਤਕੀ ਬਾਰਿਸ਼ ਜਿਹੜੀ ਆ ਬਹੁਤ ਜ਼ਿਆਦਾ ਹੋਣੀ ਆ ਜੀ।
ਬਿਲਕੁਲ ਬਿਲਕੁਲ, ਇਹ ਪਤਾ ਸੀ।
ਤੇ ਪੌਂਗ ਡੈਮ ਵਾਲਿਆਂ ਨੂੰ, ਭਾਖੜਾ ਵਾਲਿਆਂ ਨੂੰ ਇਸ ਚੀਜ਼ ਦਾ ਕਿਤੇ ਗਿਆਨ ਨਹੀਂ ਸੀਗਾ ਜੀ? ਜਿਹੜਾ ਪਾਣੀ ਆ ਉਹਨੂੰ ਬਾਰਾਂ ਸੌ ਫੁੱਟ ਤੇ ਲਿਜਾਇਆ ਸਕਦਾ ਸੀਗਾ, ਉਹਨੂੰ ਗਿਆਰਾਂ ਸੌ ਤੇ ਪੱਧਰ ਉਹਦਾ ਕੀਤਾ ਜਾ ਸਕਦਾ ਸੀ, ਉਹਨੂੰ ਤੇਰਾਂ ਸੌ ਤੇ ਲੈ ਕੇ ਬੈਠੇ ਰਹੇ ਜਾਂ ਉਹਨੂੰ ਸੋਲਾਂ ਸੌ ਤੇ ਲੈ ਕੇ ਬੈਠੇ ਰਹੇ। ਇਹ ਕੀ ਹੈ ਜੀ? ਇਹ ਇਹ ਪਲਾਨ Flood ਆ ਜੀ। ਇਹ ਇਹ ਲੋਕਾਂ ਨੂੰ ਮਾਰਨ ਵਾਸਤੇ Flood ਕੀਤਾ ਗਿਆ ਜੀ। ਇਹ ਜਦੋਂ ਅੱਗੋਂ ਪਿੱਛੋਂ ਹਰਿਆਣਾ
ਕੀ ਕਾਰਨ ਆ ਕਿ ਮਾਰਨ ਨਾਲ ਸਰਕਾਰਾਂ ਨੂੰ ਕੀ ਮਿਲਣਾ ਤੁਹਾਨੂੰ?
ਟਰਾਲੀਆਂ ਖੋਲੀਆਂ।
ਮਿਲਦਾ ਜੀ, ਇੱਕ ਤੇ ਜਿਹੜੀ ਭਗਵੰਤ ਮਾਨ ਸਰਕਾਰ ਸੀਗੀ ਉਹਦੀ ਮੌਕੇ ਤੇ ਪਾਲਿਸੀ ਸੀਗੀ ਆ ਪੋਗਲੈਂਡ ਦੀ ਜਿਹੜੀ ਵੀ ਸਰਕਾਰਾਂ ਵੱਧ ਤੋਂ ਵੱਧ ਜਿਹੜੀ ਆ ਜ਼ਮੀਨ ਰਿਕਵਾਇਰ ਕਰਨ ਵਾਸਤੇ ਸੀਗੀ ਪਾਲਿਸੀ। ਤੇ ਇੱਕ Punjab ਇਦਾਂ ਦੀ ਧਰਤੀ ਆ ਜਿਹੜਾ ਸਰਕਾਰਾਂ ਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਵਧੀਆ ਬੋਲਦੇ ਆ, ਸੱਚ ਬੋਲਦੇ ਆ, ਆਪਦੀ ਵਧੀਆ ਮਿਹਨਤ ਕਰਦੇ ਆ। ਪਹਿਲਾਂ ਨਸ਼ਿਆਂ ਦਾ ਦਰਿਆ ਚੱਲਦਾ ਸੀਗਾ, ਹੁਣ ਜੀ ਇਹ ਇਹਨਾਂ ਨੇ Flood ਦੇ ਕੇ ਪਾਣੀ ਦੇ ਪਾਣੀ ਦੇ ਵਿੱਚ ਹੜ੍ਹਾਂ ਦੇ ਵਿੱਚ ਮਾਰਨ ਤੱਕ ਪੂਰੇ Punjab ਨੂੰ ਬਰਬਾਦ ਕਰਨਾ ਚਾਹੁੰਦੀਆਂ ਸਰਕਾਰਾਂ ਜੀ। ਕਿਸੇ ਦਾ ਵੀ ਇਸ ਚੀਜ਼ ਇਸ ਵੱਲ ਧਿਆਨ ਨਹੀਂਗਾ ਜੀ, ਜਾਂ ਸੈਂਟਰ ਸਰਕਾਰ ਦਾ ਧਿਆਨ ਨਹੀਂ। ਸੈਂਟਰ ਸਰਕਾਰ ਨੂੰ ਨਹੀਂ ਪਤਾ ਕਿ Punjab ਦੇ ਵਿੱਚ ਜਿਹੜੇ ਹੜ੍ਹ ਆਉਂਦੇ ਆ, ਹਰ ਸਾਲ ਆਉਂਦੇ ਆ, ਅਸੀਂ ਇਹ ਜਿਹੜਾ ਪਾਣੀ ਆ ਇਹਨੂੰ ਘੱਟ ਤੋਂ ਘੱਟ ਵੀਹ ਜਾਂ ਤਿੰਨ ਸੌ ਫੁੱਟ ਨੀਵਾਂ ਕਰ ਲਈਏ, ਚਾਰ ਸੌ ਫੁੱਟ ਡਾਊਨ ਕਰ ਲਈਏ। ਇਹ ਸਿਰੇ ਤੇ ਲਿਜਾ ਕੇ ਬੈਠੇ ਰਹਿੰਦੇ ਆ, ਸੋਲਾਂ ਸੌ ਤੇ ਬੈਠੇ ਰਹਿੰਦੇ ਆ ਜਾਂ ਤੇਰਾਂ ਸੌ ਤੇ ਬੈਠੇ ਰਹਿੰਦੇ ਆ। ਇੱਕ ਸੌ ਫੁੱਟ ਪਾਣੀ ਵਰਤਦੇ ਸਾਲ ਦੇ ਵਿੱਚ, ਤੇ ਸਾਨੂੰ ਇਹ ਹਜ਼ਾਰਾਂ ਲੱਖਾਂ ਕਿਊਸਕ ਪਾਣੀ ਛੱਡ ਕੇ ਤੇ ਸਾਨੂੰ ਇਹ ਬਰਬਾਦ ਕਰਦੇ ਆ ਜੀ।
ਬਿਲਕੁਲ ਬਿਲਕੁਲ, ਕਿਸਾਨਾਂ ਵੱਲੋਂ ਲਗਾਤਾਰ ਇਹ ਮੁੱਦੇ ਉਠਾਏ ਜਾ ਰਹੇ ਆ ਕਿ ਜੇਕਰ ਪਾਣੀ ਦੀ ਕਪੈਸਿਟੀ ਜਿਹੜੀ ਆ ਉਹ ਸੌ ਫੁੱਟ ਨੀਵਾਂ ਵੀ ਰੱਖ ਸਕਦੇ, ਦਸ ਦਸ ਹਜ਼ਾਰ ਕਰਕੇ ਇਹ ਇੱਕ ਮਹੀਨੇ ਤੋਂ ਜਿਹਦਾ ਲਗਾਤਾਰ ਪਾਣੀ ਵੱਧ ਰਿਹਾ ਸੀ, ਦਸ ਦਸ ਹਜ਼ਾਰ ਕਰਕੇ ਦਸਾਂ ਦਿਨਾਂ 'ਚ ਇੱਕ ਲੱਖ ਕਿਊਸਕ ਪਾਣੀ ਛੱਡਿਆ ਜਾ ਸਕਦਾ। ਜਦੋਂ ਲੱਖ ਲੱਖ ਕਿਊਸਕ, ਦੋ ਦੋ ਲੱਖ ਕਿਊਸਕ ਪਾਣੀ ਛੱਡਦੇ ਤਾਂ ਤਾਂ ਹੀ ਸਾਡੀਆਂ ਫਸਲਾਂ ਡੁੱਬਦੀਆਂ, ਤਾਂ ਹੀ ਇਹਨਾਂ ਨੂੰ ਬੇਘਰ ਹੋਣਾ ਪੈਂਦਾ। ਤੁਸੀਂ ਦੇਖ ਸਕਦੇ ਹੋ ਬੱਚਿਆਂ ਵਾਂਗੂ ਪਾਲੇ ਪਸ਼ੂ ਜਦੋਂ ਜਿਨ੍ਹਾਂ ਨੂੰ ਆਪਾਂ ਨੂੰ ਬੇਘਰ ਹੋ ਜਾਂਦੇ ਆ, ਕੁਝ ਰੁੜ ਜਾਂਦੇ ਨੇ। ਕੀ ਕਹਿਣਾ ਜੀ? ਤੁਸੀਂ ਕਹਿ ਰਹੇ ਹੋ ਕਿ ਸਾਨੂੰ ਬੇਘਰ ਕਰਨ ਵਾਲੀਆਂ ਸਰਕਾਰਾਂ ਵਾ, ਪਰ ਕੁਦਰਤ ਦੀ ਕਰੋਪੀ ਨੂੰ ਨਹੀਂ ਤੁਸੀਂ ਮੰਨਦੇ, ਅੰਮ੍ਰਿਤਧਾਰੀ ਹੋ, ਸਿੰਘ ਹੋ।
ਭਗਵੰਤ ਮਾਨ ਦੀ ਕੋਈ ਗੱਲ ਆ ਸਾਰੀ।
ਹੂੰ
ਇਹ ਮੁੱਖ ਮੰਤਰੀ ਭੰਡ ਬਣਾ ਲਿਆ ਤਾਂ ਹੁਣ ਕੀ ਚਾਹੁੰਦੇ ਹੋ? ਕੋ ਹੁਣ ਦਾ ਨਹੀਂ, ਉਹ ਸ- ਦਸ- ਦਿਨੇ ਵੀ ਪੀ ਲੈਂਦਾ, ਰਾਤ ਨੂੰ ਪੀ ਲੈਂਦਾ, ਦਾਰੂ ਪੀ ਕੇ ਰੱਜਿਆ ਰਹਿੰਦਾ, ਉਹਨੂੰ ਹੈ ਹੀ ਨਹੀਂ ਕਿਸੇ ਨਾਲ ਕੋਈ, ਹਨਾ।
ਹੂੰ ਹੁਣ ਤੁਸੀਂ ਆ ਬੇਘਰ ਹੋਏ ਹੋ, ਕਿ ਫੌਜ ਆ ਗਈ ਜਾਂ ਕਿੱਦਾਂ? ਤੁਹਾਨੂੰ ਕੀ ਕਿਹਾ ਕਿ ਪਸ਼ੂ ਡੰਗਰ ਇੱਥੋਂ ਕੱਢ ਕੇ ਲੈ ਜਾਓ Satluj ਦਰਿਆ ਦੇ ਕੰਢੇ ਤੋਂ?
ਉਹ ਤੇ ਏਸੀਆਂ 'ਚ ਬੈਠ ਕੇ ਜੀ ਉੱਥੇ ਬੈਠੇ ਆਰਡਰ ਕਰ ਦਿੰਦੇ, ਏਸੀਆਂ 'ਚ ਬੈਠੇ, ਉਹ ਗਰਾਊਂਡ ਲੈਵਲ ਤੇ ਆਣ ਕੇ ਥੋੜੀ ਕੋਈ ਦੇਖਦਾ ਜੀ। ਜੇ ਗਰਾਊਂਡ ਲੈਵਲ ਤੇ ਆਣ ਕੇ ਦੇਖਣ ਤੇ ਇਹ ਇਹਨੂੰ ਦਰਿਆ ਦਾ ਜਿਹੜਾ ਖਾਲਿਆ ਚਾਹੀਦਾ ਬਈ, ਇਹਦੇ ਵਿੱਚੋਂ ਮਿੱਟੀ ਚੱਕਣੀ ਚਾਹੀਦੀ ਆ ਜੀ, ਇਹਦੇ ਵਿੱਚੋਂ ਜਿਹੜੀ ਮਾਈਨਿੰਗ ਹੁੰਦੀ ਆ, ਜੇ ਲੋਕਾਂ ਨੂੰ ਮਾਈਨਿੰਗ ਕਰਨ ਦਿੱਤੀ ਜਾਵੇ, ਆਪਣੇ ਖੱਤੇ ਉੱਚੇ ਕਰ ਲੈਣ, ਦਰਿਆ ਨੀਵੇਂ ਕੀਤੇ ਜਾਣ। ਇਹ ਤੇ ਜੇ ਇੱਕ ਟਰਾਲੀ ਬੰਦਾ ਭਰਦਾ ਉਹਦੇ ਤੇ ਪਰਚਾ ਠੋਕਦੇ ਆ, ਉਹਦੇ ਤੇ ਤਾਂ ਪਰਚਾ ਠੋਕਦੇ ਆ ਜੀ। ਇਹਨਾਂ ਦਾ ਇਹਨਾਂ ਵੱਲ ਸਰਕਾਰਾਂ ਦਾ ਧਿਆਨ ਹੀ ਨਹੀਂਗਾ। ਹੁਣ ਉੱਥੇ ਬੈਠੇ ਡੀਸੀ ਜਿਹੜੇ ਆ, ਜਾਂ ਮੰਨ ਲਓ ਸਰਕਾਰਾਂ ਹੁਣ ਹੁਕਮ ਦਿੰਦੀਆਂ ਕਿ ਜਿਹੜੇ ਦਰਿਆ ਦੇ ਆਸੇ-ਪਾਸੇ ਉਹ ਲੋਕ ਪਾਸੇ ਉੱਠ ਜਾਣ, ਤੇ ਜਦੋਂ ਉਹ ਬੈਠੇ ਹੁੰਦੇ ਉੱਥੇ ਤੇ ਉਦੋਂ ਉਹਨਾਂ ਨੂੰ ਕਾਹਤੋਂ ਨਹੀਂ ਕਹਿੰਦੇ ਕਿ ਤੁਸੀਂ ਦਰਿਆ ਆਪਣਾ ਜਿੰਨਾ ਤੁਹਾਡਾ ਬੰਨਾ ਲੱਗਦਾ ਇਹਨੂੰ ਖਾਲ ਕੇ ਤੇ ਇਹਨੂੰ ਨੀਵਾਂ ਕਰ ਲਓ, ਕੋਈ ਮਿੱਟੀ ਵੇਚ ਲਵੇ, ਕੋਈ ਰੇਤਾ ਵੇਚ ਲਵੇ।
ਬਿਲਕੁਲ ਬਿਲਕੁਲ, ਹਾਂ, ਅਸੀਂ ਇਹ ਤੁਹਾਡੇ ਨਾਲ ਵੀ ਗੱਲ ਕਰਦੇ ਹਾਂ, ਅਸੀਂ ਇਹਨਾਂ ਨਾਲ ਕਰਦੇ ਹਾਂ। ਤੁਹਾਨੂੰ ਤੁਸੀਂ ਹੁਣ ਮੱਝਾਂ ਕੱਢ ਕੇ ਲਿਆਏ, ਪਸ਼ੂ ਕੱਢ ਕੇ ਲਿਆਏ ਆ, ਕੀ ਹੁਣ ਫੌਜ ਆ ਗਈ ਆ?
ਫੌਜ ਦੇ ਦੋ ਟਰੱਕ ਆ ਗਏ ਆ, ਇੱਕ ਜਿਪਸੀ ਲੈ ਕੇ ਆਏ ਨਾਲ, ਉਹ ਬੇੜੀਆਂ ਨਾਲ ਭਰੀ ਹੋਈ ਆ।
ਹਾਂ। ਅੱਛਾ ਜੀ। ਹਾਂ।
ਸਾਨੂੰ ਤਾਂ ਐਂ ਲੱਗਦਾ ਵੀ ਹੁਣ ਉਹਨਾਂ ਨੇ ਦਿਹਾੜੀ ਡੰਗ ਟੁੱਟ ਹੀ ਜਾਣਾ, ਜਿਹੜਾ ਇੰਨਾ ਫੌਜ ਕਰੋ ਬੇੜੀਆਂ ਲੈ ਕੇ ਆਉਣ ਦੀ ਲੋੜ ਹੀ ਨਹੀਂ ਅਜੇ ਕੋਈ।
Alert ਕਰ ਦਿੱਤਾ ਕਿ ਹਾਂ ਵੀ ਸ- ਕਿਸੇ ਡ- ਨਿਕਲ ਜਾਓ ਜਦੋਂ ਨਿਕਲ।
ਵੀ ਨਿਕਲ ਜਾਓ ਜੀ, ਕੋਈ ਨਿਕਲ ਆਉਂਦਾ ਇੱਥੋਂ। ਹਾਂਜੀ ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾ ਦੇਣਾ ਕਿ ਇਹ ਪਸ਼ੂ ਗੱਟਾ ਮੰਡੀ ਕਾਸੂ ਤੋਂ ਲੈ ਕੇ ਕਿਤੇ ਆਪਣੀ ਸੇਫ ਜਗ੍ਹਾ ਤੇ ਲਿਜਾ ਰਹੇ ਨੇ ਔਰ Alert ਕਰ ਦਿੱਤਾ। ਫੌਜ ਵੱਲੋਂ ਲਗਾਤਾਰ ਪਿੰਡਾਂ ਨੂੰ ਉਠਾਇਆ ਜਾ ਰਿਹਾ ਵਾ ਕਿ ਅਸੀਂ ਇੱਥੋਂ ਪਸ਼ੂ ਲੈ ਕੇ ਨਿਕਲ ਜਾਓ ਕਿ ਤਾਂ ਕਿ ਇੱਥੇ ਬੰਨ ਕਿਸੇ ਟਾਈਮ ਵੀ ਟੁੱਟ ਸਕਦਾ। Satluj ਦਰਿਆ ਓਵਰਫਲੋ ਹੋ ਰਿਹਾ, ਕਾਫੀ ਜਗ੍ਹਾ ਤੋਂ ਆਰਜੀ ਬੰਨ ਟੁੱਟ ਚੁੱਕੇ ਨੇ। ਬਾਕੀ ਸਰਕਾਰਾਂ ਦੇ ਉੱਤੇ ਕਿਸਾਨਾਂ ਦਾ ਗੁੱਸਾ ਜਿਹੜਾ ਲਗਾਤਾਰ ਕੱਢ ਰਹੇ ਨੇ ਕਿ ਇਹ Flood ਜਿਹੜੇ ਆ ਉਹ ਪਲਾਨ ਕੀਤੇ ਹੋਏ ਨੇ, ਕਿਉਂਕਿ ਇਹਨਾਂ ਨੇ ਮੈਨੇਜਮੈਂਟ ਦੇ ਵਿੱਚ ਕਮੀ ਹੈ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.